ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚਿਆ 11-12 ਝੋਟੀਆਂ ਦਾ, ਬਹੁਤ ਚੰਗੀ ਕੁਆਲਿਟੀ ਦੀਆਂ ਤੇ ਚੰਗੇ ਦੁੱਧ ਤੇ ਚੱਲਣ ਦੀਆਂ ਫੇਰ ਝੋਟੀਆਂ। ਤੇ ਅੱਜ ਬਾਰ ਸਾਹਿਬ ਹੋਣਾ ਨਾਲ ਕਰਦੇ ਹਾਂ ਜੀ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਕੀ ਹਾਲ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ। ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। Phone number 8879262965। Batth dairy farm ਨੂੰ, YouTube channel ਨੂੰ ਲਾਇਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਗੱਲ ਨਾ ਕਰੋ ਚੈਨਲ ਨੂੰ। ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਮਾਲ ਆਪਣਾ ਮਾਲਕ ਦੀ ਕਿਰਪਾ ਨਾਲ ਵਿਕੀ ਜਾਂਦਾ।
ਹਾਂਜੀ।
ਪਿਛਲੇ ਹਫਤੇ ਵੀ ਦੋਵਾਂ ਦਿਨਾਂ 'ਚ ਆਪਣਾ ਮਾਲ ਵਿਕਿਆ।
ਠੀਕ।
ਤੇ ਅੱਜ ਵੀ ਮਿਲ ਕੇ ਗੱਲ ਇਦਾਂ, ਝੋਟੀਆਂ ਆਈਆਂ ਬਹੁਤ ਬਹੁਤ ਟੌਪ ਦੀਆਂ ਮਈਆਂ, ਦੁੱਧ ਵਾਲੀਆਂ, ਦੂਜਾ ਦੂਜਾ ਸੂਆ ਵੀ ਆਉਂਦੀਆਂ ਤੇ ਪਹਿਲਣਾ ਝੋਟੀਆਂ ਵੀ 6 ਆ। ਤੇ ਇੱਧਰ ਵੇਖੋ, ਆਹ ਝੋਟੀ ਅਸੀਂ ਗੱਭਣ ਪਤਾ ਵਾ ਵੀ ਬਹੁਤ ਘੱਟ ਲਿਆਉਂਦੇ ਆ, ਬਹੁਤ ਜ਼ਿਆਦਾ ਘੱਟ, ਪਰ ਇਹ ਮੈਂਹ ਦੇ ਪਹਿਲੇ ਸੂਏ 14 ਲੀਟਰ ਦੁੱਧ ਕੱਢਿਆ ਤੇ
ਆ
ਕੋਈ ਪਰਵਾਹ ਕੋਈ ਨਹੀਂ ਆ ਗੱਬਣ।
ਬੂੰਦ ਬੂੰਦ ਹੀ ਆਉਂਦੀ ਹਲੇ। ਇਹ ਫੜ ਆਸ
ਕਈ ਗੱਬਣਾ ਮਾਰਦੀਆਂ ਨੇ ਲੱਤਾਂ, ਐਦਾਂ ਕੋਈ ਲੱਤ ਵੀ ਨਾ ਚੁੱਕੂਗੀ, ਐਦਾਂ ਦੀ ਆ ਕੋਈ।
ਆ ਠੀਕ ਹੈ, ਬਸ ਏਦਾਂ ਮਾਰਿਆ ਕਰ।
ਹਾਂ, ਕੋਈ ਲੱਤ ਵੀ ਨਾ ਚੁੱਕੂਗੀ।
ਦੂਜਾ ਸੂਆ ਵਾ, ਦੁੱਧ 14 ਤੋਂ 15 ਲੀਟਰ ਪਹਿਲਣ ਝੋਟੀ ਨੇ ਕੱਢਿਆ ਵਾ।
ਠੀਕ
ਇਹ ਠੰਡੀ ਸੀਲ, ਕੋਈ ਪਰਵਾਹ।
ਯਾਤ ਨਸਲ ਬੜੀ ਆ ਮੈਂਹ ਦੀ, ਵੀ ਯਾਤ ਨਸਲ ਤੇ ਵੇਖੋ ਚੌੜੀ ਚੂੜੀ ਕਿੰਨੀ ਆ।
ਕਰਦੇ ਜੀ।
ਆਹ ਵੇਖੋ ਲੇਵਾ, ਹਲੇ ਭਰਨਾ ਵਾ ਕਰਮ ਵਾਲੀ ਨੇ ਹੋਰ ਲੇਵਾ। ਵੇਖਿਓ
ਵੇਖੋ
ਹਾਂ
ਫੁੱਟਬਾਲ ਬਣੂਗੀ।
ਵੇਖੋ, ਆਈ ਨਹੀਂ ਬਾਹਰ ਨੂੰ ਆਊਗੀ, ਹਾਲੇ 2 ਦਿਨ ਲੈ ਜੇ, 3 ਲੈ ਜੇ।
ਠੀਕ ਹੈ।
ਨਵੀਂ ਨਰੋਈ ਸੂਏ ਮੈਂ ਮਿਲ ਕੇ 16 17 ਕਿਲੋ ਵਾਲੀ ਆ।
ਪਹਿਲਾ ਨੰਬਰ
ਪਹਿਲਾ ਨੰਬਰ
ਪਹਿਲਾ ਨੰਬਰ ਕੱਢ ਕੇ ਵਿਖਾ ਦਈਏ ਬਾਹਰ ਨੂੰ, ਜਿੰਨਾ ਉਹ ਤਲਕਾ
ਵੇਖੋ,
ਜਿਆਦੀ ਚੰਗੀ ਆ
ਕੱਢ
ਬਾਹਰ ਨਹੀਂ ਕੱਢੇ ਅੱਗੇ।
ਝੋਟੀ।
ਕੱਢ ਮਾੜੀ ਹੌਲੀ ਹੌਲੀ ਤਿਲਕੇ ਨਾ। ਮੈਂ ਜਦੋਂ ਆਉਂਦੀਆਂ ਮਈਆਂ ਥੋੜੀਆਂ ਤਿਲਕਦੀਆਂ ਬੜੀਆਂ, ਇਸ ਕਰਕੇ ਕੱਢੀ ਦੀਆਂ ਘੱਟ ਵਾ।
ਇਹ ਆ ਵੀ ਇਹ ਗੱਬਣ ਹੀ ਭਾਵੇਂ ਠੰਡੀ ਸੀ ਲੈ ਇੱਥੇ ਮੈਂ ਕਰਦੀ, ਉਹ ਤਾਂ ਪਰਵਾਹ ਕੋਈ ਨਹੀਂ, ਐਦਾਂ ਪਈ ਜਾਓ,
ਤੇ ਮੈਂ ਡੂਢ ਡੂਢ ਲੱਖ ਹੀ ਕਰੀ ਫਿਰਦੀ, 1.5 ਲੱਖ ਹੀ, ਪਰ ਕੋਈ ਮਤਲਬ ਕਿ ਆਪਾਂ ਮੁੱਲ ਨਹੀਂ ਇਹ ਝੋਟੀ ਦਾ ਕਰਨਾ।
ਆ ਵੇਖੋ ਗੱਬਨ ਥੱਲੇ
ਕੋਈ ਪਰਵਾਹ ਨਹੀਂ ਝੋਟੀ ਨੂੰ। ਐਦਾਂ ਗੱਬਣ ਬਹਿਣ ਨੂੰ ਦਊਗੀ, ਕੋਈ ਪਰਵਾਹ ਨਹੀਂ।
ਆ, ਕੋਈ ਭਰਾ ਆ ਵੇਖੋ ਜਾਨ ਦੇ ਜੱਗੀ।
ਇੱਕ ਥਾਣ
ਐਡੀ ਤਿੱਪਣ ਮੋਟੀ ਆ, ਤਿੱਪਣ ਬਹੁਤ ਮੋਟੀ ਆ,
ਇੱਧਰ ਵੇਖੋ ਥਣ।
ਥਾਣ ਗਾਲੇ ਪਾਸਿਆਂ ਵੀ ਵਿਰਲ ਉਨੀ ਤੇ ਮਗਰਲੇ ਪਾਸਿਆਂ ਵੀ।
ਹਾਂਜੀ ਹਾਂਜੀ,
ਮੋਟੀ ਮੋਟੀ ਤਿੱਪਣ ਆ।
ਬਾਕੀ ਜਿੱਦਣ ਪਸਮੂਗੀ ਉਦਣ ਝੋਟੀ ਹੋਰ ਦੀ ਹੋਰ ਹੋਊ। ਦੇਖੋ ਕਿੰਨਾ ਮੈਂ ਕਿ ਛੋਟੀ ਗੋਡੀ ਦੀ, ਇਹ ਅਸਲ ਪਿਓਰ ਮੋਹਰਾਂ ਦੀਆਂ ਨਿਸ਼ਾਨੀਆਂ ਹੁੰਦੀਆਂ, ਇਹ ਪਿਓਰ ਮੋਹਰਾਂ ਦੀਆਂ ਨਿਸ਼ਾਨੀਆਂ ਹੁੰਦੀਆਂ।
ਵੇਖੋ ਪਿੱਠ ਪੂਰਾ ਵੇਖੋ ਕਿੰਨਾ ਚੌੜਾ।
ਐ ਪਿੱਠ ਪੁੜੇ ਦੀ ਚੌੜੀ ਆ,
ਹਾਂ, ਇਹ ਪਿਓਰ ਮੋਹਰਾਂ ਨਸਲ ਦੀਆਂ ਨਿਸ਼ਾਨੀਆਂ ਹੁੰਦੀਆਂ।
ਠੀਕ,
ਇਹ ਆਹ ਚੀਜ਼ ਵੇਖੋ, ਆਹ ਸਿਰਫ ਇੱਕ ਅੱਧੀ ਇੰਚ ਵਾ ਉਹ ਚਿੱਟੀ,
ਥੋੜੀ ਜਿਹੀ ਪੂਛ ਚਿੱਟੀ। ਹਾਂਜੀ ਹਾਂਜੀ,
ਐ ਮੁਲਾਇਮ ਚਮੜੀ ਦੀ ਆ।
ਐ ਬਰੀਕ ਚਮੜੀ ਦੀ ਆ, ਡੈਲੀਕੇਟ ਕੱਪੜੇ ਵਰਗੀ ਆ।
ਆ ਵੇਖੋ ਮੁਲਾਇਮ ਐ ਤੈਰੀ ਕੇ ਕੱਪੜੇ ਦੀ।
ਚਲੋ ਪਹਿਲਾ ਨੰਬਰ ਜਾਇਜ਼ ਹੀ ਮੁੱਲ
ਪਹਿਲਾ
ਪਹਿਲਾ ਨੰਬਰ
ਹੋਊਗਾ,
ਠੀਕ।
ਜਿਆਦੀ ਮੋੜਾਂਗੇ ਨਾ, ਮੋੜਾਂਗੇ ਨਾ ਕਿਸੇ ਨੂੰ।
ਝੋਟੇ ਡੂਢ ਡੂਢ ਲੱਖ ਕਰੀ ਫਿਰਦੀ। ਇਹ ਦੂਜਾ ਸੂਆ, 6 ਦੰਦ,
ਜਿਹੜਾ
ਆਹ ਵੇਖੋ ਇਹਦਾ ਵੀ ਲੇਵਾ।
ਥੋੜੀ ਸਿੰਗ ਦੀ ਬੁੱਕਲ ਜ਼ਰੂਰ ਥੋੜੀ ਜੀ ਮਾੜੀ ਜਿਹੀ ਖੁੱਲੀ ਆ। ਦੁੱਧ ਇਹ ਵੀ ਮੈਂ 15 ਕਿਲੋ ਭਰਨ ਵਾਲੀ ਆ।
ਠੀਕ
ਕੱਦ ਬੜਾ,
ਵੱਡੀ ਆ, ਕੱਦ ਬਹੁਤ ਜ਼ਿਆਦਾ,
ਆ, ਕੱਦ ਬਹੁਤ
ਕੱਦ ਕੁੱਦ ਬੜਾ, ਥੋੜੀਆਂ ਜਿਹੀਆਂ ਆਈਆਂ ਮਈਆਂ ਡਰਦੀਆਂ ਡਰਦੀਆਂ।
ਕੱਦ ਬੜਾ, ਕੱਦ ਬੜਾ,
ਇਹ ਵੀ ਝੋਟੀ ਨਾ ਕਿਤੇ ਕੋਈ ਗੱਲਾਂ ਨਹੀਂ ਕਰਨ ਵਾਲੀਆਂ, ਗੂਠੇ ਗੂਠੇ ਜਿੱਡੀ ਮੋਟੀ ਚੋਣ ਵਾ।
ਆ।
ਥਣ ਬਹੁਤ ਚੰਗਾ।
ਥਾਣ ਵੇਖੋ।
ਕਿ ਮਈਆਂ ਹੁਣ ਖਾਲੀ ਖੁੱਲੀ ਹੋਈਆਂ, ਕੋਈ ਮਈਆਂ ਨੂੰ ਟਾਈਮ ਨਹੀਂ ਲੱਗਾ
ਹਾਂਜੀ ਹਾਂਜੀ,
ਇਹ ਮਤਲਬ ਲੋਡ ਪਾ ਦੇਣੇ ਆਈਆਂ ਹੀ,
ਆਪਣਾ, ਤੇ ਮਤਲਬ ਕਿ ਮਾਲ ਇਸੇ ਕਰਕੇ ਵਿਕੀ ਜਾਂਦਾ ਵਾ। ਬਾਕੀ ਆ ਸਰੀਰ ਵੇਖੋ ਕਿੱਦਾਂ, ਇਹ ਸਰੀਰ ਵੇਖੋ, ਹਾਂ ਇਹ ਬਹੁਤ ਟੌਪ ਦੀ ਆ।
ਸਰੀਰ ਵੇਖੋ ਇਹਦਾ, ਪਿੱਠ ਪੂਰਾ ਇਹਦਾ ਝੋਟੀ ਦਾ ਚੰਗਾ। ਹਾਂ
ਲੋਡ ਦਾ ਉਹ ਮਤਲਬ
ਮਾੜੇ ਸਿੰਗ ਦੀ ਬੁੱਕਲ ਜ਼ਰੂਰ ਮੜ ਕੇ ਮਾੜੀ ਜੀ ਖੁੱਲੀ ਆ।
ਪਰ ਦੁੱਧ ਵਾਲੀਆਂ ਬੈਸਟ ਝੋਟੀਆਂ ਮੰਗਦੇ ਲੋਕ।
ਨਾਰਾ ਵੇਖੋ ਝੋਟੀ।
ਮੈਂ ਕਿਹਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਝੋਟੀ ਤਾਜੀ ਹਲੇ ਸੂਈ ਆ।
ਦੂਜਾ ਨੰਬਰ।
ਹਾਂਜੀ, ਆ ਤੀਜਾ ਨੰਬਰ ਵੇਖੋ,
ਦੂਜਾ ਨੰਬਰ ਆ, ਤੀਜਾ ਨੰਬਰ ਆ, ਮਗਰ ਕੱਟਾ ਵਾ ਇਹਦੇ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ। ਇਹ ਵੀ ਬੋਲੋ ਖਾਲੀ ਹੈ, ਮਾੜੀ ਜੀ ਭਾਲ ਭੁਲਵਾ ਇਹਦੇ, ਮਾੜੀ ਜੀ ਝੋਟੀ ਦੇ।
ਭਲ ਭਲ ਮਾਰੀ ਜੀ।
ਇਹਦੇ ਕੋਲ ਹੋ ਸਕਦਾ ਹੈ ਹੁਣ 11-12 ਲੀਟਰ ਬੋਲਾ ਹੀ ਹੋਵੇ,
ਠੀਕ ਹੈ।
ਬਹੁਤ ਚੰਗੀ ਏ। ਚੋਣ ਚਾਣ, ਚੋਣ ਚਾਣ ਬਹੁਤ ਚੰਗੀ ਏ,
11-12 ਲੀਟਰ ਬੋਲਾ ਹੀ ਹੋਵੇ ਇਹਦੇ ਕੋਲ। ਚੋਣ ਬਹੁਤ ਚੰਗੀ, ਮਤਲਬ
ਅੱਛਾ।
ਮੋਟੀ ਚੋਣ।
ਮੋਟੀ ਮੋਟੀ ਧਾਰ ਵਾ, ਇਹ ਮੋਟੀ ਮੋਟੀ ਧਾਰ ਵਾ। ਵੇਖੋ ਸਰੀਰ।
ਹਾਂਜੀ ਹਾਂਜੀ, ਚੰਗੀ ਹੈ ਝੋਟੀ।
ਤੀਜਾ ਨੰਬਰ ਐ ਚੰਗੀ ਤਰ੍ਹਾਂ ਇਹਨੂੰ ਜੱਗੀ ਮੂੰਹ ਕਰਕੇ ਵਿਖਾ।
ਝੋਟੀਆਂ ਇਹੋ ਜਿਹੀਆਂ ਝੋਟੀਆਂ ਵਾ ਵੀ ਇਹੋ ਜਿਹੀਆਂ ਵੀ 17-18 ਲੀਟਰ ਦੁੱਧ ਕੱਢਣ ਵਾਲੀਆਂ ਵਾ।
ਹਾਂ।
ਸੇਵਾ ਕਰੇ ਕੋਈ ਦੁੱਧ
ਹਾਂਜੀ ਹਾਂਜੀ,
ਹਾਂ,
15 ਤੋਂ ਬਾਹਰ ਬਾਹਰ ਕੱਢਣ ਵਾਲੀਆਂ ਵਾ, ਇਹ 15 ਤੋਂ ਬਾਹਰ ਬਾਹਰ।
ਇਹ ਝੋਟੀਆਂ ਵਿੱਚੋਂ ਬਹੁਤ ਚੰਗੀਆਂ, ਜ਼ਿਆਦੀਆਂ ਚੰਗੀਆਂ 17 18
ਆ ਵੇਖੋ, ਆ ਕਿੰਨੀ ਪਿੱਠ ਚੌੜੀ ਮੈਂ ਦੀ।
ਇਹ ਵੀ ਚੰਗੀ ਝੋਟੀ ਚੜ।
17 18 18 ਲੀਟਰ ਵਾਲੀਆਂ ਝੋਟੀਆਂ ਵਾ ਇਹ।
ਆ ਵੇਖੋ, ਇੱਧਰ ਵੇਖੋ, ਐ ਬਰੀਕ ਚਮੜੀ ਦੀ।
ਹਾਂਜੀ,
ਚੱਲ ਨਹੀਂ ਪੁੱਤ। ਇਹ ਆ ਤੀਜਾ ਨੰਬਰ।
ਵਿੱਚ ਬਹੁਤ ਝੋਟੀਆਂ ਚੰਗੀਆਂ
ਰੇਟ ਜਾਇਜ਼ ਹੀ ਹੋਊ,
ਠੀਕ,
ਦੁੱਧ ਵਾਲੀਆਂ।
ਇਹ ਨਹੀਂ ਵੀ ਕੋਈ ਨਜਾਇਜ਼ ਰੇਟ ਨਾ ਹੋਊ। ਇਹ ਆ ਵੇਖੋ, ਆ ਜੀ ਪਿਓਰ ਰੀਜਨਲ,
ਆ ਕਿੰਗਰੇ ਵਾਲਾ ਸਿੰਘ, ਓਰੀਜਨਲ ਸਿੰਘ,
ਇਹ ਵੀ ਤਾਜੀ ਸੂਈ, ਇਹ ਤਾਜੀ ਸੂਈ, ਫੁੱਲ ਕੱਦ ਵੱਡਾ,
ਚੰਗੀ ਵੱਡੀ ਹੈ ਵੀ।
ਵੱਡੀ ਸਿੰਗਲ ਹੱਡੀ ਦੀ।
ਇਹ ਫੁੱਲ ਕੱਦ ਵੱਡੇ ਦੀ, ਇਹ ਫੁੱਲ ਕੱਦ ਵੱਡੇ ਦੀ।
ਹਾਂਜੀ ਹਾਂਜੀ,
ਆਹ ਤੇ ਮਤਲਬ ਕੋਈ ਸਾਫ ਸੂਫ ਨਹੀਂ ਕੀਤੀਆਂ, ਇਹ ਘਲਿਆਰੇ ਪਹਿਲੇ ਹੀ ਆ, ਪਹਿਲੇ ਘਲਿਆਰੇ ਪਏ ਆ ਇਹਨਾਂ ਦੇ,
ਇਹਦੇ ਮਈਆਂ ਹਲੇ ਤੇ ਤਰ੍ਹਾਂ ਲੱਪਾਂ
ਕਰਦੇ ਗਾ।
ਥੋੜਾ ਜਿਹਾ ਮਤਲਬ ਕਿ ਹਲੇ ਮੈਂ ਨੇ ਬਾਦੀ ਬੁੱਧੀ ਆ ਮਾੜੀ ਜੀ।
ਹਾਂ,
ਪਹਿਲੇ ਘਲਿਆਰੇ ਪਏ।
ਭਲਾ ਜਦੋਂ ਪੈ ਜਾਂਦੀ, ਜਦੋਂ ਆਉਂਦੀਆਂ ਝੋਟੀਆਂ ਭਲਾ ਪੈਂਦੀਆਂ।
ਚੌਥਾ ਨੰਬਰ ਐ ਚੰਗੀ ਤਰ੍ਹਾਂ ਵਿਖਾਲ ਦਿਓ, ਕਿਉਂਕਿ ਇਹ ਨਾ ਕੋਈ ਆਖੇ ਵੀ ਛੇਤੀ ਛੇਤੀ, ਕੋਈ
ਚੌਥਾ 17 18 18 ਲੀਟਰ ਵਾਲੀਆਂ ਵਿੱਚ ਝੋਟੀਆਂ,
ਹਾਂਜੀ, ਟਾਈਮ ਨਹੀਂ ਲੱਗਣ ਡਿਆ।
ਮਈਆਂ ਨੂੰ ਟਾਈਮ ਨਹੀਂ ਜੇ ਲੱਗਾ।
ਸਿੰਗਲ ਹੱਡੀ ਏ।
ਚੋਈਆਂ ਚਵਾਈਆਂ ਮਈਆਂ, ਚੋਈਆਂ
ਸਿੰਗਲ ਹੱਡੀ ਬਹੁਤ ਚੰਗੀ ਆ।
ਚੌਥਾ ਨੰਬਰ ਹੈ।
ਚਵਾਈਆਂ।
ਹਾਂ,
ਵੇਖੋ ਹਲੇ ਆਈਆਂ ਫਿਰ ਵੀ ਝੋਟੀਆਂ ਵੇਖੋ,
ਇਹ ਚੀਜ਼ ਨਾ ਕਈ ਭੈਣ ਭਰਾ ਕਹਿੰਦੇ ਯਾਰ ਬਾਈ ਤੁਸੀਂ ਬਾੜ ਸਾਹਿਬ ਰੇਟ ਨਹੀਂ ਦੱਸਣ ਡੇ।
ਠੀਕ।
ਬਾਈ ਕਿਸਾਨ ਵੀਰਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਵੀ ਇਹ ਸਿਰਫ ਮਾਲ ਆਇਆ ਹੀ ਵਿਖਾਲਣ ਡੇ ਆ, ਆ ਕੇ ਵੇਖ ਕੇ ਤਸੱਲੀ ਕਰਕੇ ਖੜੋ।
ਹਾਂਜੀ,
ਅਸੀਂ ਉਸ ਤਰ੍ਹਾਂ ਮਾਲ ਹੀ ਨਹੀਂ ਜੇ ਘਲਾਉਂਦੇ, ਜਿਹੜਾ ਸਾਡਾ ਵਾਕਫ ਬੰਦਾ ਵਾ ਉਹਨੂੰ ਅਸੀਂ ਘਲਾਉਂਦੇ ਤੇ ਤਸੱਲੀ ਕਰਕੇ ਫੇਰ ਅਗਲਾ
ਠੀਕ।
ਦੋ ਟਾਈਮ ਤਸੱਲੀ ਕਰਕੇ ਖੜੇ, ਉਹੋ ਜੀ
ਖੜੇ ਆਪਣਾ।
ਚੌਥਾ ਨੰਬਰ ਤੇ ਆਹ
ਗੱਲ ਨਹੀਂ।
ਚੌਥਾ ਆ ਪੰਜਵਾਂ, ਇਹਦੇ ਸਰੀਰ ਹੀ ਵੇਖੋ ਕਿਤੇ ਕਿੱਡਾ
ਪੰਜਵਾਂ ਆ ਗਿਆ।
ਬਹੁਤ ਚੰਗੀ ਹੈ,
ਕਿੱਡੀ ਜਾਨ ਚ ਮੈਂ ਵਾਂ।
ਹਾਂਜੀ ਹਾਂਜੀ, ਆ
ਜਿਹੋ ਜੀ ਮੈਂ ਨੇ 15 ਕਿਲੋ ਦੁੱਧ ਕੱਢਿਆ ਤੇ ਕਿਹਨੇ ਫਿਰ ਕੱਢਣਾ?
ਬਹੁਤ ਚੰਗੀ ਹੈ।
ਸਹੀ ਗੱਲ
ਜਿਹੋ ਜੀ ਮੈਂ ਨੇ ਨਾ 15 ਕਿਲੋ ਦੁੱਧ ਕੱਢਿਆ ਤੇ ਫਿਰ ਕਿਹਨੇ ਕੱਢਣਾ?
ਗੋਲ ਗਾਲ ਆ, ਗੋਲ ਗਾਲ ਆ, ਜਾਇਜ਼ ਮੁੱਲ ਕਰਾਂਗੇ, ਬਾਕੀ
ਫਿਰ ਤੇ 15 ਵਾਲੀ ਫਿਰ ਕਹਾਣੀ ਖਤਮ ਜੇ ਇਹਨੇ ਨਾ 15 ਕੱਢਿਆ।
ਆ ਵੇਖੋ, ਥਣ ਥੁਣ ਚੰਗਾ ਵਾ ਇਹਦਾ,
ਮੁੱਲ ਵੀ ਜਾਇਜ਼ ਕਰਾਂਗੇ।
ਹਾਂ, ਇਹ
ਹਾਂਜੀ,
ਥਣ ਚੰਗਾ,
ਆਹ ਵੇਖੋ ਕਿੰਨਾ ਸਰੀਰ ਸਰਾਰ ਮੈਂ ਦਾ, ਸਾਰੇ ਪਾਸੇ ਹੋਏ ਐ ਦਾਣੇ ਦੀ ਪਲੀ ਹੈ ਜੱਗੀ ਵੀ ਬੱਚੇ ਨੂੰ ਦਿੱਤਾ।
ਸਰੀਰ ਬਹੁਤ ਜ਼ਿਆਦਾ ਮੈਂ
ਇਹ ਪੰਜਵਾਂ ਨੰਬਰ ਵੇਖੋ, ਲੇਵਾ ਵੇਖੋ ਕਿੰਨਾ ਚੌੜਾ, ਇਹ ਲੇਵਾ ਵੇਖੋ ਕਿੰਨਾ ਚੌੜਾ ਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ।
ਆ ਲੇਵਾ ਤੇ ਪਿੱਠ ਪੂਰਾ ਚੰਗਾ ਇਹਦਾ। ਆ
ਆ ਪਹਿਲਣ ਕੱਟੀ ਕੱਲ ਦੀ ਸੂਈ ਆ, ਰਾਤ ਦੀ ਸੂਈ ਆ।
ਪਹਿਲਾਂ ਕੱਟੀ
ਇਹ ਲੇਵਾ ਵੇਖੋ, ਚਵਾਈ ਚੂਈ ਚੰਗੀ ਆ, ਬਹੁਤ ਜ਼ਿਆਦੀ ਸਾਫ ਸੂਈ।
ਕਰਦੇ ਆ। ਆਹ ਵੇਖੋ, ਹੁਣ ਤੁਹਾਨੂੰ ਝੋਟੀ ਵਿਖਾਉਣੇ।
ਇਹ ਬੱਚਾ ਮਗਰ ਕੱਟੀ, ਕਿਆ ਬਾਤਾਂ ਕੱਟੀ ਦੀ, ਆਪ ਵੀ ਕੱਟੀ, ਇਹ ਆਪ ਵੀ ਕੱਟੀ ਤੇ ਮਗਰ ਵੀ ਕੱਟੀ।
ਕੱਟੀ ਆ ਗਈ ਇਹਦੀ ਪਹਿਲਾਂ ਝੋਟੀ। ਹਾਂ,
ਵੇਖੋ ਕੱਲ ਦੀ ਸੂਈ, ਕੋਈ ਟਾਈਮ ਨਹੀਂ ਇੱਥੇ, ਟਾਈਮਾਂ ਵਾਲੇ ਵੀ ਲੋਕ ਤੁਰੇ ਫਿਰਦੇ ਆ, ਮਾਲ ਕਿਸੇ ਵੇਲੇ ਉਹਨਾਂ ਦਾ ਵੀ ਨਹੀਂ ਵਿਕਦਾ।
ਠੀਕ।
ਤੇ ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ, ਪਿਓਰ ਦੋਂਦੀ,
ਦੋਂਦੀ ਹੈ ਮੂੰਹ।
ਪਿਓਰ ਦੋਂਦੀ, ਤਾਜੀ ਸੂਈ,
ਮਾਲਕ ਮਿਹਰ ਕਰੇ। ਆਪਣਾ ਮਾਲ ਇਸੇ ਕਰਕੇ ਸੱਚਾਈ ਦੇ ਨਾਲ ਮਲਕੇ ਮਾਲ ਵਿਕਦਾ।
ਤਾਜ਼ੀਆਂ ਹੀ ਹੁੰਦੀਆਂ,
ਇਹ ਜੇ 6ਵਾਂ
ਆ ਵੇਖ ਬੱਚਾ
ਬਿਲਕੁਲ ਤਾਜੀ
ਨੰਬਰ, ਇਹ ਕੱਟੀ 6ਵਾਂ ਨੰਬਰ, ਰੇਟ
ਨਾੜੂ
ਤਾਜੀ ਆ।
ਜਾਇਜ਼ ਹਾਂ
ਨਾਲ ਹੈ।
ਬੱਚੇ ਦੇ ਅੱਜ ਹੀ ਰੱਸੀ ਮਤਲਬ ਪਾਈ ਹੈ ਗਲ ਗੁਲ ਚ, ਵੇਖੋ ਐ।
ਨਾ ਵੀ 6ਵਾਂ ਨੰਬਰ।
ਛੇਵਾਂ ਨੰਬਰ ਆ ਵੇਖੋ, ਤੇ ਝੋਟੀ ਗਾੜੀ ਆ ਗਈ ਸੱਤਵਾਂ।
ਤੇ ਆਹ ਜਿਹੜੀ 7ਵਾਂ ਨੰਬਰ ਵਿਖਾ,
ਸੱਤਵਾਂ ਨੰਬਰ, ਇਹ ਵੀ ਝੋਟੀ ਬਹੁਤ ਚੰਗੀ ਹੈ।
ਆ ਵੇਖ, ਚੰਗੀ ਆ।
7ਵਾਂ ਨੰਬਰ, ਇਹਦੇ ਕੋਲ ਦੁੱਧ ਵੀ 9-10 ਕਿਲੋ ਹੋਊਗਾ।
ਹਾਂਜੀ, ਆ ਵੇਖੋ ਸਿੰਘ ਕੁਆਲਿਟੀ,
ਕੱਟੀ ਮਗਰ, ਇਹ
ਨੌ। ਠੀਕ।
ਕੱਟੀ ਮਗਰੇ ਦੇ,
ਕੱਟੀ ਮਗਰ।
ਕਰਦਿਆਂ ਨੂੰ ਜੱਗੀ।
ਹਾਂ, ਜੱਗੀ ਵਿਖਾ ਦੇ ਕਿ ਚੰਗੀ ਤਰ੍ਹਾਂ ਖੋਲ ਕੇ ਵਿਖਾ ਦੇ ਜੀ।
ਆ ਵੇਖ,
ਬਹੁਤ ਚੰਗੀ ਆ ਵੇਖੋ।
ਚੰਗੀ ਇਹ ਵੀ। ਮੈਂ ਕੱਟੀ ਪਿੱਛੇ ਆ ਗਈ ਇਹਦੇ।
ਹਾਂਜੀ, ਕਈ ਬਾਰ ਸਾਹਿਬ ਉਹ ਸਾਂਭ ਵਾਲੇ ਵੀ ਹੈਗੇ, ਕਈ ਘੱਟ ਸਾਂਭ ਵਾਲੇ ਵੀ ਹੈਗੇ ਆ, ਮਤਲਬ ਮਾੜੇ ਘਰ ਵੀ ਹੈਗੇ ਕੋਈ, ਇਹ ਨਹੀਂ ਚੱਕਰ ਵੀ, ਪਰ ਝੋਟੀ ਸਾਂਭ ਲੈਣਾ ਮਤਲਬ ਐ।
ਵੇਖ ਵੇਖ,
ਵੇਖੋ ਝੋਟੀ ਚੰਗੀ, ਕੱਦ ਕੁੱਦ ਵਾਲੀ ਆ ਝੋਟੀ।
ਜਾਣ ਦੋ,
ਹਾਂ, ਕੱਦ ਕੁੱਦ ਵਾਲੀ ਆ ਝੋਟੀ, ਬਹੁਤ ਚੰਗੀ ਕੱਦ ਵਾਲੀ ਆ। ਵੇਖੋ ਸਿੰਘ ਕੁਆਲਿਟੀ, ਇੱਕ ਗੱਲ ਹੈ, ਚੋਣ ਬੜੀ, ਚੋਣ ਬਹੁਤ ਝੋਟੀ, ਕੱਦ ਬੜਾ ਇਹਦਾ ਝੋਟੀ ਦਾ।
ਜਾਣ ਦੋ।
ਚਾਰ ਦੰਦ ਵਾ, ਪਿਓਰ ਚਾਰ ਦੰਦ, ਪਿਓਰ ਚਾਰ ਦੰਦ।
ਚਾਰ ਦੰਦ ਮੂੰਹ, ਪਿਓਰ ਚਾਰ,
ਝੋਟੀ ਜ਼ਿਆਦੀ ਚੰਗੀ, ਅਸਲ ਤੇ ਜ਼ਿਆਦੀ ਵੱਡੀ ਝੋਟੀ ਆ।
10 ਲੀਟਰ ਦੁੱਧ ਤਿਆਰ ਜੀ,
ਥੋੜੀ ਜੀ ਬਟੈਲੀ ਬਟੂਲੀ ਆ, ਇਹ ਥੋੜੀ ਜਿਹੀ ਬਟੈਲੀ ਬਟੂਲੀ ਹੋਊਗਾ 9-10 ਲੀਟਰ ਹੀ ਦੁੱਧ।
ਠੀਕ
ਤੇ ਇਹ ਜੇ ਸੱਤਵਾਂ ਆ, ਅੱਠਵਾਂ ਨੰਬਰ, ਚਾਰ ਦੰਦ ਤੇ ਆ ਬੱਚਾ ਤੇ ਪਰਸੋਂ ਦੀ ਸੂਈ। ਤੇ ਥਣ ਝੋਟੀ ਬਹੁਤ ਨੋਕ ਵਾਲਾ ਕੱਢਦੀ ਆ, ਨੋਕ
ਤਾਜੀ ਸੂਈ ਆ ਵੇਖੋ। ਹਾਂ,
ਠੀਕ।
ਵਾਲਾ ਥਣ ਜਗੀ ਇੱਕ ਵਾਰੀ ਜਦੋਂ ਪਸਮ ਦੀ ਹੈ ਨਾ, ਹੋਰ ਦੀ ਹੋਰ ਹੋ ਜਾਂਦੀ ਹੈ।
ਨੌ ਕਰ। ਹਾਂ,
ਵੇਖੋ ਸਿੰਘ ਕੁਆਲਿਟੀ, ਵੇਖੋ ਸਿੰਘ ਕੁਆਲਿਟੀ,
ਸਿੰਘ ਵਿਖਾ ਲਓ, ਕਿਆ ਬਾਤ
ਸਿੰਘ ਨਿੱਕਾ।
ਨਿੱਕਾ ਨਿੱਕਾ ਸਿੰਘ ਆ।
ਇਹ, ਕਿਆ ਬਾਤ। ਪਹਿਲਾ ਸੂਆ, ਹੁਣ ਪਹਿਲਾ ਆ ਗਈਆਂ ਗਾੜੀ ਸਾਰੀਆਂ, ਇਹ
ਗਾੜੀ ਪਹਿਲੀਆਂ ਆ ਗਈ।
ਪਹਿਲਣ ਆ ਗਈਆਂ।
ਪਹਿਲਣਾ ਆ ਗਈਆਂ। ਇਹ ਆ ਅੱਠਵਾਂ ਨੰਬਰ, ਆ ਨੌਵਾਂ ਨੰਬਰ।
ਆ ਨਵਾਂ ਨੰਬਰ, ਵੇਖੋ ਗੋਲ ਗਾਲ,
ਕੱਟੀ ਬਹੁਤ ਟੌਪ ਦੀ, ਬਹੁਤੀ ਗੋਲ ਗਾਲ, ਬਹੁਤੀ ਚੰਗੀ, ਠੰਡੀ ਠੁੰਡੀ,
ਭਲਾ ਭੋਲਾ ਝੱਲੇ ਕੱਟੀ।
ਪਰਵਾਹ ਨਹੀਂ ਕੋਈ।
ਸਿੰਘ ਕੁਆਲਿਟੀ ਵਿਖਾ ਲਓ।
ਹਾਂਜੀ,
ਨੌਵਾਂ ਨੰਬਰ ਇੱਧਰ ਹੀ,
ਹਾਂ, ਇੱਕ ਸਿੰਘ ਵੇਖੋ।
ਚੋਣ ਬੜੀ ਚੰਗੀਆਂ ਕੱਟੀਆਂ ਸਾਰੀਆਂ ਹੀ।
ਚੋਣ ਬਹੁਤ ਚੰਗੀ। ਹਾਂ, ਤੇ ਆ ਜੇ 10ਵਾਂ ਨੰਬਰ,
ਠੀਕ।
10ਵਾਂ ਨੰਬਰ
ਬਿਊਟੀ ਵੇਖੋ ਜੀ।
ਇਹਦੇ ਤੇ ਕੋਈ ਗੱਲ ਹੀ ਨਹੀਂ ਕਰਨੀ,
ਜੱਤ ਵਾਲੀ
ਇੱਧਰ।
ਜੱਤ ਵਾਲੀ ਕੱਟੀ ਆ।
ਆ, ਜੱਤ ਵਾਲੇ, ਜੱਤ ਵਾਲੀ ਝੋਟੀ,
ਜਿਹਨੇ ਕਿਸੇ ਨੇ ਹਲਕੇ ਪੈਸੇ ਲਾਉਣੇ, ਸੋਹਣੀ ਡਿਊਟੀ ਵਾਲੀ ਲੈਣੀ ਆ, ਦੁੱਧ ਵੀ ਲੈਣਾ 10-12 ਲੀਟਰ,
ਜੱਤ ਵਾਲੀ ਝੋਟੀ,
ਹਾਂ,
ਤੇ ਇਹ ਕੱਟੀ ਨੂੰ ਲੈ ਜੀ ਕੋਈ 12-13 ਲੀਟਰ ਦੁੱਧ ਕੱਢੂਗੀ ਕੱਟੀ
ਜੱਤ ਵਾਲੀ ਝੋਟੀ।
ਹਾਂਜੀ ਹਾਂਜੀ।
ਹੈ।
ਠੀਕ।
10ਵਾਂ ਨੰਬਰ। ਤੇ ਆ 11ਵਾਂ, ਇਹ ਜਰਸੀ ਖੜਾ ਇੱਕ ਮਿੰਟ,
ਆਹ ਤੇ 11ਵਾਂ ਵੇਖੋ,
ਜਰਸੀ ਗਾਂ ਵੇਖ।
ਜਰਸੀ ਗਾਂ ਵਾਲੀ ਬੂਥੀ, ਮਗਰ ਕੱਟੀ, ਕੱਲ ਦੀ ਸੂਈ ਤੇ ਠੰਡੀ ਬਰਫ ਨੂੰ ਜਾਂਦੀ।
ਠੀਕ।
ਇੱਧਰ ਵੇਖੋ, ਆਹ ਉਂਗਲ ਨਹੀਂ ਲੰਘਦੀ ਕੱਟੀ ਦੇ। ਤੇ ਜਰਸੀ ਗਾਂ ਵਾਲੀ ਬੂਥੀ, ਤੇ ਆਹ ਵੇਖੋ ਬੱਚਾ ਕੀ ਪਾਇਆ, ਕਿਆ ਬਾਤ। ਛੋਟਾ ਜਿਹਾ ਸਵਾ ਗਿੱਠ ਬੂਥੀ ਆ,
ਫੁਰਤੀ ਆ ਕਰਦੇ ਜੱਗੀ ਇਹਨੂੰ।
ਆਹ ਤੇ ਸਾਫ਼ ਕਰਤੀ ਬਾਰ ਸਾਹਿਬ, ਇੰਨੀ ਬਣੀ ਸੀ, ਇੰਨੀ ਬਣੀ ਬੋਲੇ
ਵੀ ਸਵਾ ਗਿੱਠ ਬੂਥੀ, ਸਾਫ਼ ਕਰਤੀ ਬੋਲੇ,
ਠੀਕ।
ਇੰਨੀ।
ਬੜੀ ਪਛਾਣ ਨੂੰ ਲੱਗੀ।
ਹਾਂ, ਪਛਾਣ ਨੂੰ ਲੱਗੀ ਪੂਰੀ।
ਹਾਂ ਚਲੋ ਇਹੋ ਹੀ ਆ, ਆ ਕੇ ਵੇਖ ਕੇ ਖੜੇ। ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਚਲੋ ਸਤਿ ਸ੍ਰੀ ਅਕਾਲ।